ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਓ ਕਿਵੇਂ ਐ?
ਹੋਰ ਜਸਨ?
ਮੈਂ ਫੜਾ ਬੈਗ ਬੂਗਾ। ਹੋਰ ਫਿਰ ਠੀਕ ਆ?
ਬਾਈ ਜੀ ਯਾਰ ਠੰਡ ਵਾਲੀ ਆ ਮੈਂ।
ਅੱਛਾ, ਹੋਰ ਕਿਵੇਂ ਰਿਹਾ ਫਿਰ ਸਫ਼ਰ?
ਮੈਂ ਤਾਂ ਯਾਰ ਥੱਕ ਗਿਆ, ਸਫ਼ਰ ਕਾਹਦਾ।
ਫਿਰ ਕਿਵੇਂ ਲੰਘੇ ਫੌਜ ਦੇ ਦਿਨ?
ਉਹ ਬਸ ਵਧੀਆ ਲੰਘੇ, ਤੇਰੇ ਵਰਗੇ ਚਾਰ ਪੰਜ ਮਿੱਤਰ ਵੀ ਬਣ ਗਏ ਮੇਰੇ ਤਾਂ ਉੱਥੇ।
ਅੱਛਾ, ਫਿਰ ਕਿੰਨੇ ਕੁ ਦਿਨਾਂ ਦੀ ਛੁੱਟੀ ਤੇ ਆ ਗਿਆ?
ਉਹ ਬਸ ਆਹੀ ਆ ਗਏ 55 ਕੁ ਦਿਨਾਂ ਦੀਆਂ।
ਅੱਛਾ, ਹੋਰ ਫਿਰ ਕੁਝ ਖਾਣਾ ਪੀਣਾ?
ਉਹ ਨਾ ਨਾ, ਕੁਛ ਨਹੀਂ ਖਾਣਾ, ਬਸ ਡੱਕੇ ਹੋਏ ਆ। ਤੇਰਾ ਮੋਟਰਾਂ ਕਿੱਥੇ ਖੜਾ ਨੇ?
ਮੋਟਰਸਾਈਕਲ ਆਪਣਾ ਉੱਧਰ ਖੜਾ ਹੈਗਾ।
ਅੱਛਾ, ਛਾਜਲੀ ਵਿੱਚ ਦੀ ਅੱਜ।
ਪਹੀ ਵਿੱਚ ਦੀ ਆ ਗਿਆ ਸੀ, ਕੱਚੇ ਪਹੀ ਵਿੱਚ ਦੀ।
ਚੱਲ ਚੱਲੀਏ ਹੁਣ।
ਚੱਲ ਆ ਜਾ, ਚੱਲੀਏ ਹੁਣ।
ਲੈ ਬਾਈ ਜਸਨ, ਤੇਰੀ ਭਰਜਾਈ ਦਾ ਪਿੰਡ ਆ ਗਿਆ, ਹੁਣ ਤਾਂ ਆਪਾਂ ਨੇ ਮਿਲ ਕੇ ਹੀ ਜਾਣਾ, ਬਹੁਤ ਟਾਈਮ ਹੋ ਗਿਆ ਯਾਰ।
ਨਾਲੇ ਤੇਰੇ ਨਾਲ ਗੱਲ ਗੁੱਲ ਕਰਦੀ ਹੁੰਦੀ ਆ ਉਹ?
ਉਹ ਪਹਿਲਾਂ ਕਰਦੀ ਸੀ ਯਾਰ, ਹੁਣ ਤਾਂ ਕਰਦੀ ਨਹੀਂ।
ਅੱਛਾ, ਨਾਲੇ ਤੈਨੂੰ ਮੈਂ ਇੱਕ ਗੱਲ ਦੱਸਾਂ?
ਹਾਂ ਦੱਸ। ਆ ਕੌਣ ਆ ਗਏ?
ਬਾਈ ਜਖੇਪਲ ਜਾਣਾ ਸੀਗਾ। ਸਿੱਧੀ ਬਾਗ ਵਿੱਚ ਖੇਪਲ ਆਉਣ ਵਾਲੀ ਐ। ਕਿਤੇ ਮੁੜਨਾ ਤਾਂ ਨਹੀਂਗਾ? ਮੁੜਨਾ ਮਰਨਾ ਨਹੀਂ, ਸਿੱਧੀ ਬਾਗ। ਧੰਨਵਾਦ।
ਇਹਦਾ ਯਾਰ ਜਸਨ ਸਿਮਰਨ ਲੱਗਦੀ ਯਾਰ।
ਉਹ ਇਹ ਸਿਮਰਨ ਹੀ ਆ, ਇਹਦਾ ਤਾਂ ਵਿਆਹ ਹੋ ਗਿਆ।
ਅੱਛਾ ਯਾਰ, ਇਹਦਾ ਡੇੜੇ ਵਾਅਦੇ ਕਰਦੀ ਸੀ।
ਕਿਹੜੇ ਵਾਅਦੇ, ਉਹ ਤਾਂ ਊਂ ਗੱਪ ਮਾਰਦੀ ਤੈਨੂੰ। ਆ ਜਾ ਆਪਾਂ ਘਰੇ ਚੱਲੀਏ।
ਚੱਲ।
ਗੋਲਡੀ, ਕੀ ਹੋਇਆ? ਤੂੰ ਕੁਝ ਬੋਲਦਾ ਨਹੀਂ ਪਿਆ, ਚੁੱਪ ਚੁੱਪ ਬੈਠਾ।
ਉਹ ਮੈਂ ਤਾਂ ਬਸ ਊਂ ਹੀ ਬੈਠਾ ਚੁੱਪ, ਕੁਝ ਨਹੀਂ ਹੋਇਆ।
ਕੁਝ ਤਾਂ ਤੂੰ ਸੋਚਦਾ ਪਿਆ, ਦੱਸ ਮੈਨੂੰ ਕੀ ਗੱਲ ਆ?
ਉਹ ਮੈਂ ਤਾਂ ਐਂ ਕਹਿੰਦਾ ਸੀ ਕਿ ਆਪਣੀ ਪੜ੍ਹਾਈ ਪੂਰੀ ਹੋ ਗਈ, ਹੁਣ ਆਪਾਂ ਕਿਵੇਂ ਮਿਲਿਆ ਕਰਾਂਗੇ?
ਪੜ੍ਹਾਈ ਤਾਂ ਪੂਰੀ ਹੋ ਗਈ ਆ, ਪਰ ਹੁਣ ਅੱਗੇ ਆਪਾਂ ਕਾਲਜ 'ਚ ਐਡਮਿਸ਼ਨ ਨਹੀਂ ਲੈਣੀ?
ਨਾ ਯਾਰ, ਮੈਂ ਨਹੀਂ ਲੱਗਦਾ ਕਾਲਜ 'ਚ, ਤੈਨੂੰ ਪਤਾ ਤਾਂ ਹੈਗਾ ਆਪਣੇ ਘਰ ਦੇ ਹਾਲਾਤਾਂ ਦਾ।
ਪੈਸਿਆਂ ਦੀ ਤੂੰ ਫਿਕਰ ਨਾ ਕਰ, ਤੇਰੀ ਫੀਸ ਮੈਂ ਭਰਾ ਦੂੰਗੀ।
ਨਹੀਂ ਨਹੀਂ ਯਾਰ, ਤੇਥੋਂ ਫੀਸ ਲੈ ਕੇ ਕੀ ਕਰਨਾ ਮੈਂ?
ਕਿਉਂ?
ਮੇਰੇ ਸਿਰ ਤਾਂ ਯਾਰ ਤੇਰੇ ਪਹਿਲੀ ਅਹਿਸਾਨ ਨੇ।
ਚੁੱਪ ਹੋ ਜਾ, ਆਏ ਨਾ ਬੋਲ। ਅਹਿਸਾਨ ਨਹੀਂ, ਉਹ ਤਾਂ ਮੇਰਾ ਫਰਜ਼ ਸੀਗਾ।
ਉਹ ਮੈਂ ਤਾਂ ਐਂ ਕਹਿੰਦਾ ਸੀ, ਚੱਲ ਕੋਈ ਨੌਕਰੀ ਲੱਭ ਲਾਂਗੇ, ਘਰ ਦੇ ਹਾਲਾਤ ਸੁਧਰ ਜਾਣਗੇ।
ਹਾਂ, ਉਹ ਤਾਂ ਚੱਲ ਵਧੀਆ ਗੱਲ ਆ, ਤੂੰ ਨੌਕਰੀ ਲੱਭ ਲਾ, ਤਿਆਰੀ ਕਰ, ਮੈਂ ਤੇਰੇ ਨਾਲ ਆ।
ਚੱਲ ਵਧੀਆ ਯਾਰ, ਤੇਰਾ ਇੰਨੀ ਹੌਸਲਾ ਮੈਨੂੰ ਟੁੱਟਣ ਨਹੀਂ ਦਿੰਦਾ।
ਹੂੰ। ਚੱਲ ਹੁਣ ਆਪਾਂ ਨੂੰ ਜਾਣਾ ਚਾਹੀਦਾ ਘਰੇ।
ਚੱਲ ਹਾਂ ਚੱਲੀਏ, ਆਪਣਾ ਪੇਪਰ ਵੀ ਆ ਫਿਰ।
ਹੋਰ ਕੀ, ਤੇ ਪੜ੍ਹਨਾ ਵੀ ਆ।
ਚੱਲ।
ਗੋਲਡੀ ਓਏ।
ਓਏ ਆ ਜਾ ਆ ਜਾ, ਅੰਦਰ ਹੀ ਆ ਜਾ।
ਆ ਬੈਠਾ।
ਕਿਵੇਂ ਆ ਜਸਨ?
ਉਹ ਮੈਂ ਤੇਰੇ ਇੱਕ ਕੰਮ ਆਇਆ ਸੀ।
ਅੱਛਾ ਬਾਈ।
ਉਹ ਆਪਣੇ ਜਿਹੜੀ ਫੌਜ ਦੀ ਭਰਤੀ ਵਾਲੇ ਫਾਰਮ ਜੇ ਭਰਨ ਲੱਗ ਰਹੇ ਨੇ।
ਅੱਛਾ।
ਹਾਂ।
ਕੋਈ ਨਾ, ਭਰ ਦਾਂਗੇ ਆਪਾਂ।
ਭਰ ਭਰ ਕੇ ਆਉਣੇ ਆਪਾਂ, ਆਪਦੇ ਜਿਹੜੇ ਸਰਟੀਫਿਕੇਟ ਜਿਹੇ ਨੇ ਚੱਕ ਲਾ ਸਾਰੇ।
ਅੱਛਾ, ਇੱਕ 10ਵੀਂ ਦਾ ਸਰਟੀਫਿਕੇਟ ਜਿਹਾ ਲੱਗੂਗਾ।
ਹਾਂ, ਉਹ ਚੱਕ ਲਾ, ਆਪਾਂ ਤਾਂ ਦੋਨੇ ਭਰੇ ਆਵਾਂਗੇ।
ਤਾਂ ਕੋਈ ਨਾ, ਭਰੇ ਹੋਣਾ, ਮੈਂ ਨਾਲ ਆ ਮਾੜਾ ਜਿਹਾ।
ਨਾਲ ਆ, ਕੋਈ ਨਾ ਹੈਗਾ।
ਚਾਹ ਪੀਏਗਾ?
ਪੀ ਲੈ, ਘੁੱਟ ਘੁੱਟ ਲਿਆ।
ਚੱਲ ਮੈਂ ਚਾਹ ਲਿਆਉਂਦਾ।
ਸਿਮਰ।
ਹਾਂਜੀ।
ਕਿਵੇਂ ਰਿਹਾ ਤੇਰਾ ਪੇਪਰ?
ਵੀਰੇ, ਪੇਪਰ ਤਾਂ ਬਹੁਤ ਵਧੀਆ ਸੀ, ਮੈਨੂੰ ਸਾਰੇ ਕੁਐਸਚਨ ਆਉਂਦੇ ਸੀਗੇ, ਸੌਖਾ ਹੀ ਸੀਗਾ।
ਅੱਗੇ ਕੀ ਹੈ ਸਲਾਹ ਤੇਰੀ?
ਹਜੇ ਤਾਂ ਵੀਰੇ ਕੁਝ ਨਹੀਂ ਸੋਚਿਆ, ਦੇਖੋ।
ਚਲ ਵਧੀਆ ਗੱਲ ਆ, ਮੈਂ ਤਾਂ ਐਂ ਕਹਿਣਾ ਗਾ, ਜੇ ਤੂੰ ਆਈਲੈਟਸ ਕਰ ਲਵੇਂ, ਬਾਹਰ ਚਲੀ ਜਾਏਗੀ।
ਨਾ ਨਾ ਵੀਰੇ, ਬਾਹਰ ਨਹੀਂ ਜਾਣਾ ਮੈਂ ਤਾਂ ਇੱਥੇ ਹੀ ਰਹਿਣਾ ਤੁਹਾਡੇ ਕੋਲ।
ਲੈ, ਬਗਾਨੇ ਘਰ ਵੀ ਜਾਣਾ ਵਿਆਹ ਕਰਾ ਕੇ ਤੈਂ?
ਨਾ, ਮੈਂ ਨਹੀਂ ਵਿਆਹ ਕਰਾਉਂਦੀ।
ਚਲ ਤੇਰੀ ਮਰਜ਼ੀ ਆ ਭੈਣੇ, ਚਲ ਐਂ ਕਰ, ਤੂੰ ਕੰਮ ਕਰ ਲਾ, ਮੈਂ ਤਾਂ ਅੰਦਰ ਜਾ ਕੇ ਮੂਵੀ ਦੇਖਦਾ।
ਠੀਕ ਆ ਵੀਰੇ।
ਲੈ ਯਾਰ, ਉਹਦਾ ਸਿਮਰਨ ਨੂੰ ਫੋਨ ਕਰੀਏ, ਕੀ ਆ ਕਰੀ ਜਾਂਦਾ।
ਗੋਲਡੀ ਦਾ ਫੋਨ।
ਹੈਲੋ।
ਕੀ ਹਾਲ ਆ ਸਿਮਰਨ?
ਮੈਂ ਤਾਂ ਠੀਕ ਆ, ਤੁਸੀਂ ਦੱਸੋ?
ਠੀਕ ਆ ਹਾਲ ਤਾਂ।
ਹੋਰ ਪੇਪਰ ਕਿਵੇਂ ਹੋ ਗਿਆ?
ਉਹ ਸਾਰਾ ਦਿਨ ਪੜ੍ਹਾਈ ਦੀਆਂ ਗੱਲਾਂ ਨਾ ਕਰਿਆ ਕਰ।
ਮੈਂ ਤੈਨੂੰ ਜੋ ਪੁੱਛਿਆ ਨਾ, ਉਹ ਦੱਸ।
ਓਏ ਹਾਂ, ਵਧੀਆ ਹੋ ਗਿਆ ਸੀ। ਤੂੰ ਕਿੱਧਰ ਭੱਗ ਗਈ ਸੀ? ਨਾਲੇ ਮੈਂ ਤੇਰੀ ਇੰਨਾ ਟਾਈਮ ਵੇਟ ਕਰੀ ਗਿਆ ਉੱਥੇ।
ਮੈਨੂੰ ਤਾਂ ਨਾ ਜੱਸੀ ਦੇ ਡੈਡੀ ਨਾਲ ਹੀ ਲੈ ਆਏ ਸੀ।
ਓਏ ਹਾਂ ਸੱਚ, ਇੱਕ ਗੱਲ ਦੱਸਾਂ ਤੈਨੂੰ?
ਹਾਂ, ਦੱਸੋ।
ਮੈਂ ਫੌਜ ਦੀ ਭਰਤੀ ਜਿਹੀ ਆ ਰਹੀ ਆ, ਉਹਦੇ ਫਾਰਮ ਵੀ ਭਰਿਆ ਆ।
ਸੱਚੀ? ਹੁਣ ਵਧੀਆ ਤਿਆਰੀ ਕਰਨੀ ਆ ਤੂੰ।
ਉਹ ਬਸ ਰੱਬ ਇੱਕ ਵਾਰੀ ਮਿਹਨਤ ਦਾ ਫਲ ਪਾ ਦੇ, ਦੇਖੀ ਫਿਰ ਤੂੰ ਰੰਗ ਬਦਲ ਦੇ।
ਚੱਲ ਇਹ ਦੱਸ, ਰੋਟੀ ਖਾ ਲਈ ਤੂੰ?
ਓਏ ਹਾਂ ਹਾਂ, ਖਾ ਲਈ ਸੀ।
ਚੱਲ ਐਂ ਕਰ, ਹੁਣ ਤੂੰ ਸੌਂ ਜਾ, ਮੈਂ ਨਾ ਕੱਲ੍ਹ ਨੂੰ ਗੱਲ ਕਰੂੰਗੀ। ਐਵੇਂ ਮੇਰੇ ਵੀਰੇ ਨੂੰ ਪਤਾ ਨਾ ਲੱਗ ਜੇ, ਬਾਹਰ ਹੀ ਫਿਰਦਾ ਉਹ।
ਓਏ ਹਾਂ, ਐਂ ਦੱਸ, ਕੱਲ੍ਹ ਨੂੰ ਮਿਲਣ ਆਏਂਗੀ ਫਿਰ?
ਉਹ ਹਾਂ, ਆਉਂਗੀ ਨਾ, ਸੌਂ ਜਾ ਹੁਣ ਤੂੰ।
ਚੱਲ ਠੀਕ ਆ ਯਾਰ, ਮੈਂ ਵੀ ਸੌਂਦਾ, ਨੀਂਦ ਜਿਹੀ ਆਈ ਜਾਂਦੀ ਆ।
Bye, good night.
ਸਿਮਰਾ।
ਹਾਂਜੀ।
ਤੂੰ ਤਿਆਰ ਹੋਈ ਫਿਰਦੀ, ਅੱਜ ਜਾਣਾ ਕਿਤੇ?
ਹਾਂਜੀ, ਮੈਂ ਸਕੂਲ ਜਾਣਾ ਸੀਗਾ।
ਤੇਰੇ ਪੇਪਰ ਤਾਂ ਹੋ ਗਏ, ਤੈਂ ਕੀ ਕਰਨ ਜਾਣਾ ਹੁਣ ਉੱਥੇ?
ਪੇਪਰ ਤਾਂ ਹੋ ਗਿਆ ਵੀਰੇ, ਅੱਜ ਸਕੂਲ ਵਾਲਿਆਂ ਨੇ ਬੁਲਾਇਆ, ਸਾਡੀ ਗਰੁੱਪ ਫੋਟੋ ਅੱਜ।
ਚੱਲ ਮੈਂ ਵੀ ਤੇਰੇ ਸਕੂਲ ਕੜੀ ਜਾਣਾ, ਤੈਨੂੰ ਛੱਡ ਜੂੰਗਾ।
ਨਹੀਂ ਕੋਈ ਨਾ ਵੀਰੇ, ਉਹ ਮੇਰੀ ਸਹੇਲੀ ਨੇ ਜਾਣਾ, ਉਹਦਾ ਭਰਾ ਛੱਡ ਕੇ ਆਊਗਾ ਤੇ ਲੈ ਕੇ ਵੀ ਆਊਗਾ। ਤੁਸੀਂ ਨਾ ਆਪਣਾ ਕੰਮ ਕਰ ਲਓ, ਮੈਂ ਉਹਦੇ ਨਾਲ ਚੱਲ ਜਾਂਦੀ ਆ।
ਨਾ ਟਾਈਮ ਨਾਲ ਆ ਜਾ ਕਰ।
ਕੀ ਹੋਇਆ, ਐਵੇਂ ਬੈਠਾ, ਨੀਂਦ ਆਉਂਦੀ ਪਈ ਆ? ਕੁਝ ਬੋਲੇਂਗਾ ਕਿ ਨਹੀਂ?
ਓਏ ਹੁਣ ਕਿੱਥੇ ਆਉਂਦੀ ਆ ਨੀਂਦ, ਤੈਨੂੰ ਤਾਂ ਰਾਤਾਂ ਦੀ ਵੀ ਨੀਂਦ ਉਡਾਈ ਪਈ ਆ।
ਬੜੇ ਡਾਇਲੋਗ ਆਉਣ ਲੱਗ ਗਏ ਤੈਨੂੰ, ਕੀ ਚੱਕਰ ਆ?
ਉਹ ਬਸ ਤੈਨੂੰ ਦੇਖ ਦੇਖ ਕੇ ਆਉਣ ਲੱਗ ਗਏ ਡਾਇਲੋਗ ਵੀ।
ਅੱਛਾ, ਮੈਨੂੰ ਐਂ ਦੱਸ, ਤੂੰ ਮੈਨੂੰ ਇੱਥੇ ਕਾਹਤੋਂ ਲੈ ਆਉਣਾ ਹਰ ਵਾਰ?
ਉਹ ਇੱਥੇ ਮੈਨੂੰ ਸਕੂਨ ਮਿਲਦਾ।
ਜਦੋਂ ਤੈਨੂੰ ਫੌਜ ਦੀ ਨੌਕਰੀ ਮਿਲ ਗਈ ਨਾ, ਸਕੂਨ ਸਾਰੀ ਜ਼ਿੰਦਗੀ ਦਾ ਮਿਲ ਜਾਣਾ ਤੈਨੂੰ।
ਜੇ ਤੂੰ ਮਿਲ ਜੇ ਨਾ, ਸਾਰੀ ਜ਼ਿੰਦਗੀ ਦਾ ਸਕੂਨ ਆ, ਬਸ ਤੂੰ ਨਾ ਬਦਲ ਜੀ।
ਨਾ ਜੇ ਮੈਂ ਬਦਲਣਾ ਹੀ ਹੁੰਦਾ ਨਾ, ਵੀਰੇ ਨੂੰ ਬਹਾਨਾ ਲਗਾ ਕੇ ਇੱਥੇ ਤੈਨੂੰ ਮਿਲਣ ਨਾ ਆਉਂਦੀ।
ਓਏ ਅੱਜ ਫਿਰ ਬਹਾਨਾ ਲਾ ਕੇ ਆਈ ਆ।
ਹੋਰ ਮੈਂ ਵੀਰੇ ਨੂੰ ਦੱਸ ਕੇ ਆਉਂਦੀ ਵੀ ਮੈਂ ਤੈਨੂੰ ਮਿਲਣ ਚੱਲੀ ਆ?
ਜੇ ਉਹਨੂੰ ਦੱਸਿਆ ਹੁੰਦੀ, ਐਵੇਂ ਤੈਨੂੰ ਤੇਰਾ ਵੀਰਾ ਮੰਨ ਹੀ ਜਾਂਦਾ।
ਵੀਰਾ ਤਾਂ ਨਹੀਂ ਮੰਨਦਾ, ਪਰ ਮੇਰਾ ਵਿਆਹ ਉਹ ਕਿਤੇ ਹੋਰ ਕਰ ਦਿੰਦਾ।
ਚੁੱਪ ਕਰ ਜਾ, ਜੇ ਅੱਗੇ ਤੋਂ ਇਹ ਗੱਲ ਆਖੀ।
ਅੱਛਾ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੀ ਸੀ ਤੇਰੀ ਰਹੂੰਗੀ।
ਉਹ ਟੈਨਸ਼ਨ ਨਹੀਂ ਯਾਰ, ਮੈਂ ਕਦੇ ਕਦੇ ਸੋਚਣਾ ਕਿ ਤੂੰ ਮੈਥੋਂ ਦੂਰ ਨਾ ਹੋ ਜੇ।
ਮੇਰੀ ਗੱਲ ਸੁਣ, ਤੂੰ ਨਾ ਆਪਣੀ ਨੌਕਰੀ ਵੱਲ ਧਿਆਨ ਦੇ। ਜਦੋਂ ਤੈਨੂੰ ਨੌਕਰੀ ਮਿਲ ਗਈ, ਤੇਰੇ ਸੁਪਨੇ ਵੀ ਪੂਰੇ ਹੋ ਜਾਣਗੇ, ਤੇਰੇ ਘਰਦਿਆਂ ਦੇ ਵੀ। ਮੈਂ ਤਾਂ ਇੱਥੇ ਹੀ ਆ, ਕਿਤੇ ਨਹੀਂ ਜਾਣ ਲੱਗੀ, ਤੇਰੇ ਨਾਲ ਹੀ ਰਹਿਣਾ ਮੈਂ ਸਦਾ।
ਅੱਛਾ।
ਵੇ ਤੂੰ ਲੌਂਗ ਵੇ ਮੈਂ ਲਾਚੀ।
ਵੇ ਤੂੰ ਲੌਂਗ ਵੇ ਮੈਂ ਲਾਚੀ, ਤੇਰੇ ਪਿੱਛੇ ਆ ਗਵਾਚੀ। ਤੇਰੇ ਇਸ਼ਕ ਨੇ ਮਾਰੀ ਕੁੜੀ ਕੱਚ ਦੀ ਕਵਾਰੀ। ਤੇਰੇ ਇਸ਼ਕ ਨੇ ਮਾਰੀ ਕੁੜੀ ਕੱਚ ਦੀ ਕਵਾਰੀ। ਵੇ ਮੈਂ ਚੰਬੇ ਦੇ ਪਹਾੜਾਂ ਵਾਲੀ ਸ਼ਾਮ ਵੇ ਮੁੰਡਿਆ, ਸੰਦਲੀ ਸੰਦਲੀ ਨੈਣਾ ਵਿੱਚ ਤੇਰਾ ਨਾਮ ਵੇ ਮੁੰਡਿਆ। ਓ ਸੰਦਲੀ ਸੰਦਲੀ ਨੈਣਾ ਵਿੱਚ ਤੇਰਾ ਨਾਮ ਵੇ ਮੁੰਡਿਆ। ਸੰਦਲੀ ਸੰਦਲੀ ਨੈਣਾ ਵਿੱਚ ਤੇਰਾ ਨਾਮ ਵੇ ਮੁੰਡਿਆ।
ਜਸ਼ਨ ਓਏ।
ਹਾਂ, ਕਿਵੇਂ ਖੁਸ਼ ਜਾ ਰਹੇ ਆ?
ਉਧਰ ਭਾਈ ਫੌਜ ਚ ਭਰਤੀ ਹੋ ਗਿਆ।
ਸਹੁੰ ਖਾ ਓਏ।
ਹੋਰ।
ਪਾਰਟੀ ਫਿਰ।
ਪਾਰਟੀ ਦੇ ਦਾਂ, ਕੋਈ ਨਾ, ਪਾਰਟੀ ਕਿੱਡੀ ਗੱਲ ਹੈ ਯਾਰ।
ਨਾਲੇ ਭਾਬੀ ਨੂੰ ਦੱਸਤਾ?
ਭਾਬੀ ਦਾ ਆਪਾਂ ਸਰਪ੍ਰਾਈਜ਼ ਹੀ ਦੇਵਾਂਗੇ।
ਅੱਛਾ।
ਹਾਂ, ਹੁਣ ਵਿਹਲੇ ਆ ਤੂੰ?
ਹਾਂ, ਵਿਹਲੀ ਆ ਮੈਂ ਤਾਂ।
ਚਲ ਆਪਾਂ ਐਂ ਕਰਦੇ ਹਾਂ, ਗੁਰੂ ਘਰ ਮੱਥਾ ਟੇਕ ਕੇ ਆਉਂਦੇ
ਠੀਕ ਹੈ, ਮੈਂ ਚੱਲ।
ਹਾਂ। ਮਾੜੇ ਗਿਆ।
ਮਾਲ ਤਾਂ ਹੈਗੀ ਆ।
ਹਾਂ, ਆ ਜਾ।
ਸਿਮਰ।
ਹਾਂਜੀ ਵੀਰੇ।
ਮੈਂ ਗਿਆ ਸੀ ਕਾਲਜ।
ਅੱਛਾ, ਕੀ ਕਹਿੰਦੇ ਫਿਰ ਉਹ?
ਕੀ ਕਰਨਾ ਤੂੰ?
ਬੀਕਾਮ ਦੱਸਿਆ ਤਾਂ ਸੀ ਤੁਹਾਨੂੰ ਮੈਂ।
ਉਹ ਮੈਂ ਭੁੱਲ ਗਿਆ, ਮੈਂ ਕੀਤਾ ਸੀ ਪਤਾ ਬੀਕਾਮ ਬਾਰੇ, ਉਹ ਕਹਿੰਦੇ ਉਹਦੀ ਐਡਮਿਸ਼ਨਾਂ ਚੱਲ ਰਹੀਆਂ ਨੇ, ਜੇ ਤੁਸੀਂ ਕਰਵਾਉਣੀ ਤਾਂ ਦੱਸ ਦਿਓ।
ਫਿਰ ਤਾਂ ਆਪਾਂ ਅੱਜ ਹੀ ਚੱਲਦੇ ਆਂ, ਮੈਂ ਫ੍ਰੀ ਸੀਗੀ।
ਚੱਲ ਠੀਕ ਆ ਭੈਣੇ, ਐਂ ਕਰ ਤੂੰ ਖਾ ਕੇ ਤਿਆਰ ਹੋ ਜਾ, ਠੀਕ ਆ ਨਾ, ਫਿਰ ਆਪਾਂ ਬਾਗ ਚੱਲਦੇ ਆ।
ਠੀਕ ਹੈ।
ਲੈ ਉਹ ਸਿਮਰਨ ਨੂੰ ਫੋਨ ਲਾਈਏ।
ਹੈਲੋ।
ਉਹ ਕੀ ਹਾਲ ਆ? ਅੱਜ ਯਾਦ ਹੀ ਨਹੀਂ ਕੀਤਾ ਤੈਨੇ।
ਉਹ ਅੱਜ ਮੈਂ ਨਾ ਕਾਲਜ ਦੇ ਵਿੱਚ ਐਡਮਿਸ਼ਨ ਕਰਵਾਉਣ ਗਈ ਸੀ।
ਅੱਛਾ, ਕਰਵਾਇਆ ਹੀ ਫਿਰ?
ਹੋਰ ਨਾ ਕਰਵਾ ਕੇ ਆਉਂਦੀ?
ਉਹ ਚੱਲ ਵਧੀਆ ਪੜ੍ਹ ਲਾ, ਮੈਂ ਕਦੋਂ ਆਖਿਆ ਤੈਨੂੰ? ਨਾਲੇ ਮਿਲਣਾ ਕਦੋਂ ਆ ਤੈਨੇ?
ਲੈ, ਹਜੇ ਹੁਣ ਤਾਂ ਮਿਲ ਕੇ ਗਈ ਸੀ, ਇੰਨੀ ਜਲਦੀ ਕੀ ਹੋ ਗਿਆ?
ਉਹ ਬਸ ਤੈਨੂੰ ਮਿਲ ਕੇ ਕੁਝ ਦੱਸਣਾ ਸੀ।
ਪਰਸੋਂ ਵੀਰਾ ਜਾ ਕੇ ਆਓ, ਪਰਸੋਂ ਨਾ ਮਿਲੀਏ ਆਪਾਂ।
ਉਹ ਪਰ ਆਵੇਂਗੀ ਕਿੱਥੇ?
ਤੂੰ ਦੱਸ ਕਿੱਥੇ ਆਉਣਾ, ਉੱਥੇ ਆ ਜਾਊ ਮੈਂ ਤਾਂ।
ਚੱਲ ਜਿੱਥੇ ਪਹਿਲਾਂ ਮਿਲਦੇ ਹੁੰਦੇ ਆ ਫਿਰ ਉੱਥੇ ਹੀ ਆ ਜੀ।
ਚੱਲ ਠੀਕ ਆ, ਹੁਣ ਮੈਂ ਘਰ ਦੇ ਕੰਮ ਕਰ ਲਵਾਂ, ਰਾਤ ਨੂੰ ਕਰਦੀ ਆ ਫੋਨ, ਠੀਕ ਆ?
ਚੱਲ ਠੀਕ ਆ। ਓਕੇ।
ਯਾਰ ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਨਹੀਂ ਆਈ। ਮੈਨੂੰ ਠੰਡ ਲੱਗੀ ਜਾਂਦੀ ਆ। ਲੈ ਆ ਆਉਂਦੀ ਆ, ਹੁਣ ਭੱਜੀ ਆਉਂਦੀ ਆ। ਕਿੱਧਰ ਰਹਿ ਗਈ ਸੀ? ਇੰਨਾ ਟਾਈਮ ਲਾਤਾ, ਮੈਨੂੰ ਠੰਡ ਨੇ ਮਾਰਤਾ ਉਰੇ।
ਯਾਰ ਮੈਂ ਤੁਰ ਕੇ ਆਈ ਆ, ਟਾਈਮ ਤਾਂ ਲੱਗਣਾ ਹੀ ਸੀ। ਨਾਲ ਤੂੰ ਕੋਟ ਤਾਂ ਪਾਇਆ ਹੁੰਦਾ, ਤੈਨੂੰ ਠੰਡ ਲੱਗ ਜੂਗੀ।
ਉਹ ਨਹੀਂ ਨਹੀਂ, ਕੋਈ ਠੰਡ ਠੁੰਡ ਨਹੀਂ ਲੱਗਦੀ ਮੈਨੂੰ।
ਆ ਲੈ, ਤੂੰ ਮੇਰਾ ਸ਼ਾਲ ਲੈ ਲੈ।
ਉਹ ਨਹੀਂ ਨਹੀਂ, ਤੂੰ ਆਪਦੇ ਕੋਲੇ ਰੱਖ।
ਕਿਹਾ ਨਾ ਮੈਂ, ਗੱਲ ਮੰਨੀ ਦੀ ਹੁੰਦੀ ਆ। ਫੜ, ਠੰਡ ਲੱਗ ਜੂ ਤੈਨੂੰ, ਲੈ ਸ਼ਾਲ।
ਆ ਜਾ, ਬਹਿ ਜਾ ਇੱਧਰ।
ਹੋਰ ਦੱਸ, ਕਿਵੇਂ ਬੁਲਾਇਆ ਸੀ ਮੈਨੂੰ?
ਕਿਉਂ, ਕੋਈ ਗਲਤੀ ਹੋ ਗਈ ਬੁਲਾ ਕੇ?
ਮੇਰਾ ਮਤਲਬ ਇਹ ਆ, ਤੂੰ ਕੀ ਗੱਲ ਕਰਨੀ ਸੀ, ਕੀ ਦੱਸਣਾ ਸੀ ਮੈਨੂੰ?
ਉਹ ਮੈਂ ਤਾਂ ਤੈਨੂੰ ਐਂ ਕਹਿ ਰਿਹਾ ਸੀ, ਆ ਫੌਜ ਦੀ ਭਰਤੀ ਹੀ ਨਹੀਂ ਆ ਰਹੀ।
ਹਾਂ, ਕੀ ਰਿਜ਼ਲਟ ਨਿਕਲਿਆ ਫਿਰ?
ਉਹ ਮੈਂ ਉਹ 'ਚ ਭਰਤੀ ਹੋ ਗਿਆ।
ਸੌਂ ਖਾ।
ਹਾਂ ਹਾਂ।
ਅੱਛਾ, ਫਿਰ ਜੁਆਇਨਿੰਗ ਕਦੋਂ ਤੋਂ ਆ ਤੇਰੀ?
ਬਸ ਆ 5-4 ਤਰੀਕ ਨੂੰ ਵਗ ਜਾਂਗੇ।
ਤੈਨੂੰ ਕੁਝ ਚਾਹੀਦਾ ਤਾਂ ਨਹੀਂ ਹੈਗਾ?
ਉਹ ਨਾ ਨਾ, ਹੁਣ ਮੈਨੂੰ ਕੁਝ ਨਹੀਂ ਚਾਹੀਦਾ। ਨਾਲੇ ਜੇ ਤੈਨੂੰ ਕੁਝ ਚਾਹੀਦਾ ਹੋਊਗਾ ਨਾ, ਮੈਨੂੰ ਫੋਨ ਜਾਂ ਮੈਸੇਜ ਕਰ ਦਿਆ ਕਰੀ।
ਠੀਕ ਆ, ਵੈਸੇ ਮੈਨੂੰ ਕੁਝ ਨਹੀਂ ਚਾਹੀਦਾ ਹੈਗਾ।
ਚੱਲ ਹੁਣ ਇਹ ਗੱਲਾਂ ਛੱਡ, ਮੈਂ ਤੈਨੂੰ ਐਂ ਕਹਿ ਰਿਹਾ ਸੀ ਕਿ ਤੂੰ ਆਪਦੇ ਵੀਰੇ ਨਾਲ ਗੱਲ ਕਰ ਲੈ, ਹੁਣ ਤਾਂ ਮੈਂ ਸਰਕਾਰੀ ਨੌਕਰੀ ਤੇ ਲੱਗ ਗਿਆ।
ਤੂੰ ਨਾ ਟੈਨਸ਼ਨ ਨਾ ਲੈ, ਤੂੰ ਇੱਕ ਵਾਰ ਜੁਆਇਨਿੰਗ ਕਰ, ਮੈਂ ਵੀਰੇ ਨਾਲ ਤਾਂ ਆਪੇ ਗੱਲ ਕਰ ਲੂੰਗੀ। ਨਾਲੇ ਤੂੰ ਮੈਨੂੰ ਉੱਥੇ ਜਾ ਕੇ ਭੁੱਲ ਨਾ ਜਾਈ, ਤੈਨੂੰ ਮੈਂ ਦੱਸਤਾ।
ਉਹ ਲੈ, ਤੈਨੂੰ ਕਿੱਥੇ ਭੁੱਲ ਹੁੰਦਾ, ਅੱਜ ਵੀ ਤੇਰਾ, ਕੱਲ੍ਹ ਨੂੰ ਵੀ ਤੇਰਾ।
ਚੱਲ ਠੀਕ ਆ। ਵੈਸੇ ਮੇਰਾ ਦਿਲ ਤਾਂ ਕਰਦਾ ਨਹੀਂ ਤੈਨੂੰ ਭੇਜਣ ਨੂੰ, ਪਰ ਮੇਰੀ ਮਜਬੂਰੀ ਆ।
ਉਹ ਇਹ ਤਾਂ ਹੁਣ ਜੇ ਸਰਕਾਰ ਵੱਲੋਂ ਆ ਗਈ, ਜਾਣੀ ਓ ਪਊਗੀ।
ਚੱਲ ਠੀਕ ਆ ਗੋਲਡੀ, ਕਾਫੀ ਟਾਈਮ ਹੋ ਗਿਆ, ਹੁਣ ਮੈਨੂੰ ਜਾਣਾ ਚਾਹੀਦਾ ਆ।
ਉਹ ਬਹਿ ਜਾ, ਆਖਰੀ ਮੁਲਾਕਾਤ ਹੈਗੀ ਆ।
ਆਏਂ ਕਿਉਂ ਕਹਿਣਾ ਆਖਰੀ ਮੁਲਾਕਾਤ ਆ, ਆਪਾਂ ਜਲਦੀ ਮਿਲਾਂਗੇ। ਲੈ ਫੜਾ ਸ਼ਾਲ ਮੇਰਾ।
ਨਹੀਂ ਨਹੀਂ, ਸੌਲ ਨਹੀਂ ਦਿੰਦਾ ਹੁਣ ਮੈਂ।
ਕਿਉਂ ਨਹੀਂ ਦਿੰਦਾ?
ਇਹ ਤਾਂ ਮੈਂ ਹੀ ਰੱਖੂੰਗਾ।
ਜੇ ਕਿਸੇ ਨੇ ਪੁੱਛ ਲਿਆ ਮੈਨੂੰ ਤੇਰਾ ਸ਼ਾਲ ਕਿੱਥੇ ਆ ਫੇਰ?
ਉਹ ਐਂ ਕਹਿ ਦੀ ਕਹਦੇ ਖੋ ਗਿਆ ਉਹ ਤਾਂ।
ਤੂੰ ਵੀ ਕਮਲਾ ਆ।
ਚੱਲ ਠੀਕ ਆ, ਮੈਂ ਵੀ ਜਾਂਦਾ।
ਠੀਕ ਆ, ਧਿਆਨ ਰੱਖੀ ਆਪਣਾ।
ਠੀਕ।
ਸਿਮਰ ਭੈਣੇ, ਉਰੇ ਆ।
ਹਾਂਜੀ।
ਮੈਂ ਕਰਦਾ ਆਇਆ, ਕਿੱਧਰ ਚਲੀ ਗਈ ਸੀ?
ਉਹ ਨਾ ਵੀਰੇ, ਮੈਂ ਦੁੱਧ ਵਾਲਿਆਂ ਦੇ ਘਰੇ ਗਈ ਸੀਗੀ, ਦੁੱਧ ਨਹੀਂ ਪਾ ਕੇ ਗਿਆ ਨਾ ਉਹਨਾਂ ਦਾ ਮੁੰਡਾ, ਤਾਂ ਫਿਰ ਮੈਂ ਕਹਿਣ ਗਈ ਸੀਗੀ।
ਗਈ ਤਾਂ ਹੈਗੀ ਸੀ, ਫਿਰ ਦੁੱਧ ਲਈ ਆਉਂਦੀ।
ਵੀਰੇ, ਡੋਲੂ ਤਾਂ ਮੈਂ ਲੈ ਕੇ ਨਹੀਂ ਗਈ।
ਚੱਲ ਕੋਈ ਨਾ, ਉਹ ਆਪੀ ਦੁੱਧ ਪਾ ਜੂ। ਤੇਰਾ ਵੀ ਪਤਾ ਨਹੀਂ ਕਿੱਧਰ ਦਿਮਾਗ ਰਹਿੰਦਾ ਹੈਗਾ।
ਚਲੋ, ਮੈਂ ਕੰਮ ਕਰ ਲਾਂ।
ਚੱਲ ਕਰ ਲਾ ਭੈਣੇ।
ਸ਼ੁਕਰ ਆ ਵੀਰੇ ਨੂੰ ਪਤਾ ਨਹੀਂ ਲੱਗਿਆ, ਬਹਾਨਾ ਲਗਾ ਕੇ ਤਾਂ ਮੈਂ ਬਚ ਗਈ। ਚੱਲ ਕੰਮ ਕਰ ਲਾਂ ਹੁਣ ਮੈਂ।
ਹੋ ਗਿਆ ਤਿਆਰ ਓਏ?
ਓਏ ਹਾਂ, ਹੋ ਗਿਆ।
ਅੱਛਾ।
ਚੱਲੀਏ ਹੁਣ ਆਪਾਂ?
ਬਾਹਰ ਚੱਲਦੇ ਆ।
ਨਾਲੇ ਆ ਪੈਂਟ ਜੀ ਬਦਲ ਦੂੰ, ਮੈਂ ਥੱਲੇ ਪਾ ਲੂੰਗਾ।
ਹਾਂ, ਬਦਲਨੀ।
ਨਾਲੇ ਆਪਾਂ ਨੇ ਉਹ ਤੇਰੀ ਭਰਜਾਈ ਖੜੀ ਆ ਪਿੰਡ ਤੋਂ ਬਾਹਰ, ਉਹਨੂੰ ਮਿਲ ਕੇ ਜਾਣਾ ਗਾ।
ਉਹਨੂੰ ਵੀ ਮਿਲ ਕੇ ਜਾਏਗਾ?
ਹਾਂ।
ਚੱਲ ਮਿਲ ਜਾਂਗੇ, ਚੱਲ ਫਿਰ ਆ ਜਾ।
ਆ ਫੜ ਬੈਗ ਲੈ।
ਨਾ ਅੱਜ ਤਾਂ ਤੂੰ ਟਾਈਮ ਨਾਲ ਆ ਜਾਂਦਾ, ਹਰ ਵਾਰੀ ਲੇਟ ਕਰਦਾ ਆ।
ਉਹ ਲੇਟ ਹੋ ਗਿਆ ਸੀ, ਗੁੱਸਾ ਨਾ ਕਰ।
ਅੱਛਾ, ਫਿਰ ਤੂੰ ਵਾਪਸ ਕਦੋਂ ਆਉਣਾ?
ਉਹ ਪਹਿਲਾਂ ਵਕਤਾ ਜਾਵਾਂ, ਫਿਰ ਆ ਜਾਊਂਗਾ।
ਮੇਰਾ ਦਿਲ ਨਹੀਂ ਲੱਗਣਾ।
ਲੈ ਫਿਰ ਕਾਲ ਤੇ ਗੱਲਾਂ ਕਰ ਲਿਆ ਕਰਾਂਗੇ ਆਪਾਂ।
ਫਿਰ ਵੀ ਹੁਣ ਤੂੰ ਚੱਲਿਆ।
ਰੋਈ ਕਿਉਂ ਜਾਂਦੀ ਆ ਤੂੰ?
ਰੋਂਦੀ ਨਹੀਂ ਹੈਗੀ, ਇਹ ਤਾਂ ਬਸ ਐਵੇਂ ਹੀ।
ਉਹ ਅੱਜ ਤਾਂ ਖੁਸ਼ੀ ਵਾਲੀ ਗੱਲ ਆ, ਤੂੰ ਰੋਈ ਜਾਂਦੀ ਹੈਗੀ।
ਤੂੰ ਨਾ ਆਪਣਾ ਧਿਆਨ ਰੱਖੀ, ਠੀਕ ਆ?
ਚੱਲ ਕੋਈ ਨਾ, ਮੈਂ ਜਾਣਾ ਹੁਣ। ਤੂੰ ਜੇ ਮੇਰੀ ਯਾਦ ਆਇਆ ਕਰੂਗੀ ਨਾ, ਤੈਨੂੰ ਕਾਲ ਤੇ ਗੱਲ ਕਰ ਲਿਆ ਕਰੀ ਮੇਰੇ ਨਾਲ।
ਠੀਕ ਆ, ਮੈਂ ਤੇਰਾ ਵੇਟ ਕਰੂੰਗੀ।
ਚੱਲ ਠੀਕ, ਚੱਲਦੇ ਆ, ਚੱਲ ਠੀਕ ਆ।
ਚੱਲੀਏ ਫਿਰ।
ਓਕੇ।
ਨਾ ਵੇ ਸਾਰੀ ਸਾਰੀ ਰਾਤ ਨੀਂਦ ਤੇਰੇ ਬਿਨਾਂ ਆਉਣੀ।
ਮੈਨੂੰ ਤੇਰੇ ਤੋਂ ਬਗੈਰ ਚੰਗੀ ਲੱਗਣੀ ਨਿਸ਼ਾਉਣੀ।
ਓ ਨਾ ਵੇ ਸਾਰੀ ਸਾਰੀ ਰਾਤ ਨੀਂਦ ਤੇਰੇ ਬਿਨਾਂ ਆਉਣੀ।
ਹਾਏ ਮੈਨੂੰ ਤੇਰੇ ਤੋਂ ਬਗੈਰ ਚੰਗੀ ਲੱਗਣੀ ਨਿਸ਼ਾਉਣੀ।
ਅੱਗੇ ਮਰਜ਼ੀ ਤੇਰੀ ਐ ਵੇ ਤੇਰੀ ਐ, ਮੈਂ ਤਾਂ ਕਰ ਲਈ ਮਿੰਨਤ ਬਥੇਰੀ।
ਨਾ ਰੋਕ ਫੌਜਣੇ ਨੀ, ਫੌਜਣੇ ਨੀ, ਹੱਥਾਂ ਤੇ ਲੋੜ ਬਹੁਤ ਹੈ ਮੇਰੀ।
ਨਾ ਜਾ ਫੌਜੀਆ ਵੇ, ਫੌਜੀਆ ਵੇ, ਫੌਜਣ ਰੋ ਰੋ ਮਰ ਜੂ ਤੇਰੀ।
ਫੌਜੀਆਂ ਦੇ ਮੋਢਿਆਂ ਤੇ ਭਾਰ ਸਾਰੇ ਦੇਸ਼ ਦਾ।
ਥੋੜਾ ਜਿਹਾ ਖਿਆਲ ਕਰ ਅੱਲ੍ਹੜ।
ਕਦੋਂ ਕੁ ਆਊਗੀ ਜਸਨ ਟ੍ਰੇਨ?
ਉਹ ਬਸ ਆਉਣ ਵਾਲੀ ਹੋਊ।
ਬੜਾ ਟਾਈਮ ਲਾਤਾ ਯਾਰ।
ਹੋਰ ਐਂ ਆ ਭੈਣ ਦਾ।
ਚੱਲ ਤੂੰ ਐਂ ਕਰੀ, ਸਿਮਰਨ ਦਾ ਖਿਆਲ ਰੱਖੀ ਨਾਲੇ ਘਰੇ।
ਉਹ ਤਾਂ ਮੈਂ ਰੱਖ ਲਊ, ਨਾਲੇ ਤੂੰ ਵੀ ਫੋਨ ਫਾਨ ਕਰ ਲਿਆ ਕਰੀਂ, ਕਿਤੇ ਭੁੱਲ ਜੇ।
ਉਹ ਨਹੀਂ, ਤੈਨੂੰ ਕਿੱਥੇ ਭੁੱਲਦੇ ਆ ਯਾਰ। ਚੱਲ ਆਪਾਂ ਇੱਥੇ ਹੀ ਬਹਿ ਜਾਂਦੇ ਆ ਫਿਰ, ਆਉਂਦੀ ਹੋ ਟ੍ਰੇਨ।
ਇੱਥੇ ਹੀ ਬਹਿ ਜਾ, ਬਸ ਆਉਣ ਵਾਲੀ ਹੋਣੀ।
ਲੈ ਉਹ ਜਸਨ, ਟ੍ਰੇਨ ਆ ਗਈ।
ਹਾਂ, ਹਾਰਨ ਜਿਹਾ ਵੱਜਿਆ ਨਾ, ਆਉਣ ਵਾਲੀ ਆ, ਮੈਂ ਖੜ ਜੰਨੇ ਉਰੇ ਆਪਾਂ। ਹਾਂ।
ਚੱਲ ਠੀਕ ਆ ਜਸਨ, ਮੈਂ ਜਾਂਦਾ।
ਚੱਲ ਚੰਗਾ।
ਗੱਡੀ ਤੁਰ ਜੂ ਟੇਸ਼ਨ ਤੋਂ ਨੀ ਟੇਸ਼ਨ ਤੋਂ, ਫੌਜਣੇ ਕਰਨਾ ਬਹੁਤੀ ਦੇਰੀ। ਨਾ ਜਾ ਫੌਜੀਆ ਵੇ, ਫੌਜੀਆ ਵੇ, ਫੌਜਣ ਰੋ ਰੋ ਮਰ ਜੂ ਤੇਰੀ। ਨਾ ਰੋਕ ਫੌਜਣੇ ਨੀ, ਫੌਜਣੇ ਨੀ, ਹੱਥਾਂ ਤੇ ਲੋੜ ਬਹੁਤ ਹੈ ਮੇਰੀ। ਨਾ ਜਾ ਫੌਜੀਆ ਵੇ, ਫੌਜੀਆ ਵੇ, ਫੌਜਣ ਰੋ ਰੋ ਮਰ ਜੂ ਤੇਰੀ।
ਲੈ ਸਿਮਰ ਆ ਗਈ। ਹੋਰ ਵੀ ਪ੍ਰਾਹੁਣੇ ਆ?
ਵਧੀਆ ਬਾਈ। ਵਧੀਆ।
ਹੋਰ ਠੀਕ ਆ? ਆ ਬੈਠ। ਹੋਰ ਘਰੇ ਠੀਕ ਨਾ ਸਾਰੇ?
ਹਾਂ ਬਾਈ, ਸਾਰੇ ਵਧੀਆ ਨੇ।
ਹੋਰ ਖੇਤੀਬਾੜੀ ਕਿਵੇਂ ਆ?
ਖੇਤੀਬਾੜੀ ਵੀ ਵਧੀਆ ਹੈਗੀ, ਠੀਕ ਆ।
ਆ ਸਿਮਰ ਅੰਦਰ ਚੁੱਪ ਕਰਕੇ ਕਿਉਂ ਚਲੀ ਗਈ?
ਬਾਈ, ਇਹਦਾ ਤਾਂ ਮੈਨੂੰ ਵੀ ਨਹੀਂ ਪਤਾ ਹੈਗਾ ਯਾਰ। ਇਹ ਤਾਂ ਉੱਥੇ ਵੀ ਐਂ ਰਹਿੰਦੀ ਆ ਕਿ ਚੁੱਪ ਚੁੱਪ ਜੇ, ਪਤਾ ਨਹੀਂ ਕੀ ਗੱਲ ਆ ਗਈ।
ਇਹਦਾ ਸੁਭਾਅ ਪਹਿਲੇ ਤੋਂ ਇਹੀ ਆ। ਚੱਲ ਤੂੰ ਬੈਠ, ਮੈਂ ਆਇਆ।
ਚੱਲ ਆ ਜਾ ਬਾਈ।
ਲੈ ਪ੍ਰਾਹੁਣਾ, ਠੰਡਾ ਪੀ।
ਲਿਆ ਬਾਈ।
ਹੋਰ ਸੁਣਾ ਫਿਰ, ਕੀ ਬਣਦਾ?
ਬਾ ਕੁਛ ਨਹੀਂ, ਵਿਹਲੇ ਹੁੰਨੇ ਹੁਣ ਤਾਂ।
ਉਹ ਕੰਮ ਧੰਦਾ?
ਬਾ ਕਣਕ ਨੂੰ ਤਾਂ ਪਾਣੀ ਪੂਣੀ ਲਾਤਾ ਜੀ ਆਪਾਂ ਨੇ।
ਚਲੋ ਵਧੀਆ ਗੱਲ ਹੈ।
ਵੀਰੇ, ਮੈਂ ਜੱਸੀ ਕੇ ਘਰੇ ਜਾ ਕੇ ਆਉਂਦੀ ਆ।
ਚੱਲ ਠੀਕ ਆ ਭੈਣੇ।
ਜੱਸੀ ਫਰੈਂਡ ਬਣਾਉਂਦਾ ਕੋਈ?
ਹਾਂ, ਇਹਦੀ ਸਹੇਲੀ ਆ, ਪਹਿਲੇ ਇਹਦੇ ਨਾਲ ਪੜ੍ਹਦੀ ਸੀ।
ਅੱਛਾ, ਚੱਲ ਵਧੀਆ, ਮਿਲ ਆਊਗੀ। ਖਾਸੇ ਟਾਈਮ ਬਾਅਦੋਂ ਆਈ ਆ ਫਿਰ ਵੀ।
ਹਾਂ, ਐ ਨਾ ਫਿਰ ਵੀ ਮੋਹ ਤਾਂ ਹੁੰਦੇ ਆ।
ਹੋਰ।
ਚੱਲ ਆ ਜਾ ਪ੍ਰਾਹੁਣਾ, ਅੰਦਰ ਆ ਜਾ, ਅੰਦਰ ਕਰਦੇ ਆ ਗੱਲ।
ਚੱਲ।
ਗੋਲਡੀ।
ਤੂੰ ਕੀ ਕਰਨ ਆ ਗਈ ਹੁਣ?
ਮੈਂ ਨਾ ਤੈਨੂੰ ਮਿਲਣ ਆਈ ਆ।
ਬੱਲੇ, ਵਿਆਹ ਕਿਸੇ ਹੋਰ ਨਾਲ, ਮੁਲਾਕਾਤ ਕਿਸੇ ਹੋਰ ਨਾਲ।
ਤੂੰ ਨਾ ਪਲੀਜ਼ ਮੈਨੂੰ ਗਲਤ ਨਾ ਸਮਝ, ਇਹੋ ਜਿਹੀ ਨਾ ਕੋਈ ਗੱਲ ਨਹੀਂ ਹੈਗੀ।
ਆ ਬਾਹਾਂ 'ਚ ਚੂੜਾ, ਅਜੇ ਮੈਨੂੰ ਕਹਿੰਦੀ ਗਲਤ ਨਾ ਸਮਝ।
ਗੋਲਡੀ, ਤੈਨੂੰ ਪਤਾ ਨਹੀਂ ਤੇਰੇ ਬਿਨਾਂ ਨਾ ਮੈਂ ਇੱਕ ਇੱਕ ਦਿਨ ਕਿਵੇਂ ਕੱਟਿਆ।
ਆਹੋ, ਮੈਂ ਜਾਣਦਾ ਤੈਨੂੰ, ਇੱਥੇ ਤੂੰ ਵਿਆਹ ਕਰਵਾਉਂਦੀ ਫਿਰਦੀ ਹੈਗੀ।
ਮੇਰੀ ਗੱਲ ਤਾਂ ਸੁਣ ਲੈ ਇੱਕ ਵਾਰ।
ਬਸ ਤੇਰੀ ਕੋਈ ਗੱਲ ਨਹੀਂ ਸੁਣਨੀ ਯਾਰ। ਮੈਂ ਉੱਥੇ ਤੇਰੀ ਫੌਜ 'ਚ ਫਿਕਰ ਕਰਦਾ ਰਿਹਾ, ਉੱਥੇ ਵਿਆਹ ਕਰਵਾਉਂਦੀ ਫਿਰਦੀ ਹੈਗੀ।
ਮੇਰੀ ਗੱਲ ਸੁਣੇਗਾ ਕਿ ਨਹੀਂ?
ਹਾਂ, ਦੱਸ ਕੀ ਗੱਲ ਆ ਤੇਰੀ?
ਤੈਨੂੰ ਪਤਾ ਜਿੱਦਣ ਮੈਂ ਉਦਣ ਤੈਨੂੰ ਮਿਲ ਕੇ ਨਹੀਂ ਆਈ ਹੈਗੀ।
ਆ ਗਈ ਸਿਮਰ?
ਹਾਂਜੀ।
ਅੱਜ ਵੀ ਦੁੱਧ ਵਾਲੇ ਕੋਲ ਗਈ ਸੀ?
ਨਹੀਂ ਵੀਰੇ।
ਹੋਰ ਫਿਰ ਕਿੱਧਰ ਗਈ ਸੀ?
ਉਹ ਤਾਂ ਮੈਂ ਸਹੇਲੀ ਕੋਲ ਗਈ ਸੀ। ਵੀਰੇ, ਤੁਸੀਂ ਮੇਰੇ ਥੱਪੜ ਕਿਉਂ ਮਾਰਿਆ?
ਮੈਨੂੰ ਸਾਰਾ ਪਤਾ ਲੱਗ ਗਿਆ ਜਿਹੜੇ ਤੂੰ ਲੱਛਣ ਕਰਦੀ ਫਿਰਦੀ ਆ।
ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਵੀਰੇ।
ਪਰ ਤੇਰਾ ਉਸ ਮੁੰਡੇ ਨਾਲ ਵਿਆਹ ਨਹੀਂ ਹੋ ਸਕਦਾ। ਜੇ ਉਸ ਮੁੰਡੇ ਬਾਰੇ ਸੋਚਿਆ ਵੀ ਨਾ।
ਵੀਰੇ, ਮੈਂ ਉਹਦੇ ਨਾਲ ਵਿਆਹ ਕਰਾਉਣਾ ਆ, ਤੁਸੀਂ ਐਂ ਕਿਉਂ ਬੋਲੀ ਜਾਂਦੇ ਹੋ?
ਤੇਰਾ ਵਿਆਹ ਉੱਥੇ ਹੀ ਹੋਊਗਾ ਜਿੱਥੇ ਬਾਪੂ ਨੇ ਸੋਚਿਆ ਸੀ।
ਪਰ ਬਾਪੂ ਨੇ ਤਾਂ ਮੇਰੇ ਨਾਲ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਰਿਸ਼ਤੇ ਬਾਰੇ।
ਬਾਪੂ ਨੇ ਮੈਨੂੰ ਸਾਰਾ ਦੱਸਤਾ ਸੀ ਰਿਸ਼ਤੇ ਬਾਰੇ। ਮੈਂ ਉਹਨਾਂ ਨਾਲ ਜਾ ਕੇ ਗੱਲ ਕਰਕੇ ਆਉਣਾ। ਜੇ ਉਸ ਬਾਰੇ ਸੋਚਿਆ ਨਾ ਤਾਂ ਤੈਨੂੰ ਪਤਾ ਹੀ ਆ ਵੀ ਤੇਰਾ ਅੰਜਾਮ ਕੀ ਹੋਊਗਾ।
ਸੌਰੀ ਯਾਰ ਸਿਮਰਨ, ਮੈਂ ਤੇਰੇ 'ਤੇ ਸ਼ੱਕ ਕੀਤਾ।
ਕੋਈ ਗੱਲ ਨਹੀਂ, ਤੇਰਾ ਵੀ ਕੋਈ ਕਸੂਰ ਨਹੀਂ ਹੈਗਾ, ਤੂੰ ਆਪਣੀ ਜਗ੍ਹਾ ਸਹੀ ਆ।
ਚੱਲ ਤੈਨੇ ਹੁਣ ਵਿਆਹ ਕਰਵਾ ਲਿਆ, ਤੂੰ ਉਹਦੇ ਬਾਰੇ ਵੀ ਸੋਚ ਮਾੜਾ ਮੋਟਾ ਕੁਛ।
ਹਾਂ, ਵੈਸੇ ਉਹ ਬਹੁਤ ਚੰਗਾ ਆ। ਤੈਨੂੰ ਪਤਾ ਜਦੋਂ ਮੈਂ ਦੁਖੀ ਹੁੰਦੀ ਹਾਂ ਮੇਰੇ ਤੋਂ ਕਾਰਨ ਪੁੱਛਦਾ ਰਹਿੰਦਾ, ਪਰ ਮੈਂ ਅੱਜ ਤੱਕ ਉਹਨੂੰ ਕਾਰਨ ਹੀ ਨਹੀਂ ਦੱਸਿਆ।
ਚੱਲ।
ਮੈਂ ਸੋਚਦੀ ਹਾਂ ਮੈਂ ਉਹਦੇ ਵਿਚਾਰੇ ਨਾਲ ਤਾਂ ਗਲਤੀ ਕਰਦੀ ਪਈ ਹਾਂ, ਇਹਦੇ ਵਿੱਚ ਤਾਂ ਉਹਦਾ ਕਸੂਰ ਹੀ ਨਹੀਂ ਹੈਗਾ। ਪਰ ਕਦੇ ਕਦੇ ਅਜੀਬ ਲੱਗਦਾ ਕਿ ਉਹੀ ਪਰਸਨ ਆਪਣੇ ਦੋਵਾਂ ਦੇ ਵਿਚਕਾਰ ਆਇਆ।
ਪੁਰਾਣਾ ਸਮਾਂ ਭੁੱਲ ਕੇ ਨਾ ਤੂੰ ਆਉਣ ਵਾਲੇ ਸਮੇਂ ਕਨੀ ਦੇਖ, ਪੁਰਾਣੀਆਂ ਗੱਲਾਂ ਤਾਂ ਦਰਦ ਹੀ ਦਿੰਦੀਆਂ ਨੇ। ਚੱਲ ਤੂੰ ਹੁਣ ਖੁਸ਼ ਰਿਹਾ ਕਰ, ਜੇ ਆਪਣਾ ਵਿਆਹ ਨਹੀਂ ਹੋਇਆ ਫਿਰ ਕੀ ਹੋ ਗਿਆ।
ਠੀਕ ਆ। ਨਾਲੇ ਹੁਣ ਤੂੰ ਕਦੋਂ ਜਾਣਾ ਵਾਪਸ?
ਕੋਈ ਨਾ, ਮੈਂ ਤਾਂ ਚੱਲ ਜੂੰ। ਕਿਉਂ, ਕੰਮ ਸੀ ਕੋਈ?
ਨਹੀਂ, ਚੱਲ ਠੀਕ ਆ, ਮੈਂ ਜਾਂਦੀ ਹਾਂ।
ਇੱਕ ਮਿੰਟ ਰੁਕ ਜਾ, ਤੈਨੂੰ ਇੱਕ ਚੀਜ਼ ਦੇਣੀ ਸੀ ਮੈਂ।
ਅੱਛਾ।
ਹਾਂ।
ਤੂੰ ਹਜੇ ਤੱਕ ਸਾਂਭ ਕੇ ਰੱਖਿਆ ਹੋਇਆ?
ਹੋਰ ਕਮਲੀਏ, ਪਿਆਰ ਦੀਆਂ ਕਿਤੇ ਚੀਜ਼ਾਂ ਡੇਗਦੇ ਹੁੰਦੇ ਨੇ? ਨਾਲੇ ਇੱਕੋ ਇੱਕ ਦਾ ਨਿਸ਼ਾਨੀ ਸੀ, ਇਹ ਵੀ ਸਾਂਭ ਕੇ ਰੱਖੀ ਹੋਈ ਸੀ ਤੇਰੀ।
ਚੱਲ ਠੀਕ ਆ, ਮੈਂ ਚੱਲੀ ਹਾਂ, ਆਪਣਾ ਧਿਆਨ ਰੱਖੀ।
ਚੱਲ ਠੀਕ ਆ।